ਕਿਵੇਂ ਲੱਗਦਾ ਅੱਜ?
ਬਹੁਤ ਵਧੀਆ ਲੱਗਦਾ
ਜੀ। ਜੇ ਆਪਾਂ ਗੱਲ ਕਰੀਏ ਸਟੈਚੂ ਦੀ, ਜਾਣੀ ਕਿ ਇਦਾਂ ਹੀ ਲੱਗਦਾ ਜਿਵੇਂ ਸਿੱਧੂ ਸੱਚੀ ਮੁੱਚੀ ਦਾ ਸਿੱਧੂ ਖੜਾ ਹੋਵੇ, ਗੱਲ ਕਰੂਗਾ, ਪਰ ਇਹ ਗੱਲ ਕਰ ਨਹੀਂ ਪਾ ਰਿਹਾ ਕਿਉਂਕਿ ਆਪਾਂ ਨੂੰ ਵੀ ਪਤਾ ਸਟੈਚੂ ਆ।
ਹਾਂਜੀ ਹਾਂਜੀ ਹਾਂ,
ਇਦਾਂ ਲੱਗਦਾ ਜਿਵੇਂ ਖੁਦ ਖੜਾ। ਮੈਂ 2024 ਚ, ਸੌਰੀ 2020 ਚ ਆਇਆ ਸੀ ਮੈਂ, ਪੁਰਾਣੇ ਘਰੇ ਮਿਲ ਕੇ ਗਿਆ ਸੀ ਆ, ਫੋਟੋਆਂ ਵੀ ਸਾਰਾ ਕੁਝ ਸੀਗਾ ਜੀ, ਬਹੁਤ ਵਧੀਆ ਲੱਗਦਾ ਸੀ। ਪਰ ਹੁਣ ਮਾਲਕ ਅੱਗੇ ਹੀ ਅਰਦਾਸ ਕਰਦੇ ਕਿ ਜਸਟਿਸ ਮਿਲੇ ਇਹਨਾਂ ਨੂੰ ਜੀ, ਠੀਕ ਹੈ ਨਾ, ਇਨਸਾਫ ਮਿਲਣਾ ਚਾਹੀਦਾ, ਜ਼ਰੂਰੀ ਹੈ ਜੀ।
ਜੀ।
ਅਸੀਂ ਬਹੁਤ, ਅਸੀਂ ਮੰਨ ਕੇ ਚੱਲ ਸਾਡੇ ਮੇਰਾ ਬੇਟਾ ਜੀ, ਸਾਰੇ ਫੈਨ ਇਹਨਾਂ ਦੇ, ਸਾਡਾ ਸਾਰਾ ਪਰਿਵਾਰ ਸਿੱਧੂ ਪਰਿਵਾਰ ਸਾਡਾ ਜੀ।
ਜਾਣੀ ਕਿ ਸਿੱਧੂ ਦੇ ਸਾਰੇ ਗਾਣੇ ਸੁਣਦੇ?
ਹਾਂਜੀ ਹਾਂ, ਸਿੱਧੂ ਪਰਿਵਾਰ ਆ ਜੀ ਸਾਰਾ ਜੀ ਸਾਡਾ।
ਅੱਛਾ, ਤੁਹਾਡਾ ਵੀ ਸਿੱਧੂ ਪਰਿਵਾਰ ਹੈ, ਸਿੱਧੂ ਪਰਿਵਾਰ ਦਾ ਸਿੱਧੂ ਪਰਿਵਾਰ ਨਾਲ ਪਿਆਰ ਆ। ਜ਼ਿਆਦਾ ਗਾਣਾ ਕਿਹੜਾ ਚੰਗਾ ਲੱਗਦਾ ਸਿੱਧੂ ਦਾ ਤੁਹਾਨੂੰ?
ਸਾਰੇ ਵਧੀਆ ਲੱਗਦੇ ਜੀ। ਹਾਂਜੀ, ਸਾਰੇ ਵਧੀਆ ਲੱਗਦੇ ਸਾਨੂੰ
ਜੀ। ਜਾਣੀ ਕਿ ਜਿਹੜੇ ਗਾਣੇ ਗਾਏ ਆ ਸਿੱਧੂ ਦੇ ਸਾਰੇ ਪਰਿਵਾਰਕ ਵਿੱਚ ਬਹਿ ਕੇ ਸੁਣਨ ਵਾਲੇ ਗਾਣੇ?
ਹਾਂਜੀ ਹਾਂ, ਸੁਣਨ ਵਾਲੀ।
ਬਿਲਕੁਲ, ਕੋਈ ਇਹਨਾਂ ਗੀਤਾਂ 'ਚ ਕੋਈ ਨਗੇਜ ਨਹੀਂ ਦਿਖਾਇਆ, ਕੁਝ ਨਹੀਂ ਦਿਖਾਇਆ, ਠੀਕ ਹੈ ਨਾ, ਅਣਖੀ ਗੀਤ ਸੀਗੇ ਸਾਰੇ, ਰਹਿੰਦੀ ਦੁਨੀਆ ਤੱਕ ਨਾਮ ਰਹੂਗਾ ਜੀ ਇਹਨਾਂ ਦਾ।
ਜੀ। ਹਾਂਜੀ। ਬੱਚੇ ਵੀ ਆਏ ਆ। ਪੁੱਤ, ਕਿਹੜੇ ਗਾਣੇ ਚੰਗਾ ਲੱਗਦਾ ਸਿੱਧੂ ਦਾ?
ਸਾਰੇ ਹੀ।
ਕੋਈ ਯਾਦ ਹੈਗਾ?
ਹਾਂਜੀ।
ਸੁਣਾਏਗਾ?
ਸੁਣਾ।
ਸੁਣਾਓ ਫਿਰ ਗਾਣਾ ਸੁਣੀਏ ਆਪਾਂ।
ਦੱਸ ਪੁੱਤ ਤੇਰਾ ਹੈਡ ਡਾਊਨ ਕਾਸ ਤੋਂ।
ਚਲੋ ਕੋਈ ਨਹੀਂ, ਇਧਰ ਗੁੜੀਆ ਖੜੀ ਆ, ਇਹ ਜਾਣਦੀ ਹੈ ਮੈਨੂੰ ਪਤਾ ਹਨਾ। ਪੁੱਤ ਸੁਣਾ।
ਬੋਲ।
ਇਹ ਸੁਣਾਊਗੀ।
ਚਲੋ ਨਹੀਂ ਆਉਂਦੇ ਤਾਂ ਹੈਗੇ ਜੀ, ਪਰ ਸੰਗ ਦੇ।
ਆਉਂਦਾ ਪੁੱਤ? ਚਲੋ ਸੁਣਾ ਦਿਓ ਫਿਰ, ਯਾਦ ਆ ਗਿਆ, ਉਹ ਭੁੱਲ ਗਏ ਸੀ ਪਹਿਲਾਂ ਹਨਾ।
ਨਹੀਂ।
ਚਲੋ ਕੋਈ ਨਹੀਂ, ਆ ਜਾਓ ਇੱਧਰਲੇ ਪਾਸੇ ਦਿਖਾਉਨੇ ਆ। ਇੱਧਰਲੇ ਪਾਸੇ ਵੀ ਜਾਣੀ ਕਿ ਸਿੱਧੂ ਦਾ ਸਟੈਚੂ ਲੱਗਿਆ ਹੋਇਆ, ਵੇਖੋ ਤੁਸੀਂ ਕਿਸ ਤਰ੍ਹਾਂ ਬਣਿਆ ਹੋਇਆ, ਜਿਵੇਂ ਉਹਦੇ ਜਾਣੀ ਕਿ ਡੌਲੇ ਦੇ ਉੱਤੇ ਗੁੱਟ ਤੇ ਬਣਿਆ ਹੋਇਆ ਸੀ ਉਸ ਤਰ੍ਹਾਂ ਹੀ ਬਣਿਆ ਹੋਇਆ। ਜਾਣੀ ਕਿ ਇਹ ਇੱਕ ਬੋਲਦੇ ਨਹੀਂ, ਸੱਚੀ ਮੁੱਚੀ ਵਾਂਗੂ ਜਾਣੀ ਕਿ ਸਟੈਚੂ ਬਣੇ ਹੋਏ ਨੇ। ਜਾਣੀ ਕਿ ਇੱਥੇ ਲੋਕ ਜਾਣੀ ਕਿ ਜਿਹੜੇ ਪਿਆਰ ਕਰਨ ਵਾਲੇ ਆ ਪਹੁੰਚੇ ਹੋਏ ਨੇ, ਡੀਜੇ ਲੱਗਿਆ ਹੋਇਆ, ਜਾਣੀ ਕਿ ਲੋਕ ਉਹਦੀਆਂ ਤਸਵੀਰਾਂ ਜਿਹੜੇ ਟਰੈਕਟਰ ਦੀਆਂ, ਜਿਹੜੀ ਉਹ ਗੱਡੀ ਦੇ ਨਾਲ ਉਹਦਾ ਐਕਸੀਡੈਂਟ ਹੋਇਆ ਸੀ, ਉਹਦੇ ਵਿੱਚ ਥਾਰ ਦੇ ਵਿੱਚ ਗੋਲੀਆਂ ਵੱਜੀਆਂ ਸੀ, ਲੋਕ ਉਹਦੇ ਕੋਲੇ ਖੜ ਕੇ ਜਾਣੀ ਕਿ ਫੋਟੋ ਕਰਾ ਰਹੇ ਨੇ। ਇੱਧਰ ਦਿਖਾ ਦਈਏ, ਇਹ ਉਹੀ ਗੱਡੀ ਆ ਜਿਹਦੇ ਵਿੱਚ ਜਾਣੀ ਕਿ ਗੋਲੀਆਂ ਲੱਗੀਆਂ ਸੀ। ਸਿੱਧੂ ਮੂਸੇਵਾਲਾ ਵੀਰ ਉਹ ਚਲਾ ਰਿਹਾ ਸੀ ਉਸ ਵਕਤ, ਗੋਲੀਆਂ ਦੇ ਨਿਸ਼ਾਨ ਆ, ਜਾਣੀ ਕਿ ਇਸੇ ਗੱਡੀ ਨੂੰ ਸਾਂਭ ਕੇ ਰੱਖਿਆ ਹੋਇਆ। ਉਹੀ ਗੱਡੀ ਇੱਥੇ ਖੜੀ ਹੋਈ ਆ ਜਿਹਦੇ ਵਿੱਚ ਸਿੱਧੂ ਮੂਸੇਵਾਲਾ ਵੀਰ ਦੀ ਸਾਡੇ ਦੀ ਮੌਤ ਹੋਈ ਸੀ। ਹੋਰ ਸਿੱਧੂ ਦਾ ਜਾਣੀ ਕਿ ਬਹੁਤ ਜ਼ਿਆਦਾ ਸਮਾਨ ਬਣਾਇਆ, ਜਿਵੇਂ ਕਾਰ ਜੀਪ ਖੜੀ ਆ, ਟਰੈਕਟਰ ਖੜਾ, ਨਾੜਗਾ ਟਰੈਕਟਰ ਖੜਾ, ਹੋਰ ਵੀ ਬਹੁਤ ਕੁਝ ਨੇ। ਮਾਤਾ ਜੀ, ਤੁਸੀਂ ਅੱਜ ਜਾਣੀ ਕਿ ਸਿੱਧੂ ਦੇ ਪਿੰਡ ਪਹੁੰਚੇ ਹੋ, ਸਿੱਧੂ ਨੇ ਜਾਣੀ ਕਿ ਦੂਰੀ ਵਾਰ ਫੇਰ ਜਨਮ ਲੈ ਲਿਆ ਲੋਕ ਕਹਿੰਦੇ ਆ, ਕਿਵੇਂ ਲੱਗਦਾ?
ਸਾਨੂੰ ਬਹੁਤ ਖੁਸ਼ੀ ਹੋਈ ਸਾਨੂੰ ਬਹੁਤ ਖੁਸ਼ੀ ਹੋਈ ਵੀ ਦੁਬਾਰਾ ਛੋਟਾ ਸਿੱਧੂ ਆਇਆ ਹਾਂਜੀ।
ਜੀ। ਜੀ। ਕਿਹੜੇ ਪਿੰਡੋਂ ਆਏ ਹੋ?
ਅਸੀਂ ਅਮਰਗੜ੍ਹ ਤੋਂ।
ਅਮਰਗੜ੍ਹ ਤੋਂ ਆਏ ਆ। ਜਾਣੀ ਕਿ ਇਹ ਕਹਿ ਰਹੇ ਅਰਦਾਸਾਂ ਸੀ ਲੋਕਾਂ ਦੀਆਂ, ਦੁਆਵਾਂ ਸੀ, ਜਾਣੀ ਕਿ ਸਿੱਧੂ ਮੁੜ ਕੇ ਫੇਰ ਆਵੇ।
ਹਾਂਜੀ ਹਾਂ, ਬਹੁਤ ਜ਼ਿਆਦਾ ਸੀ। ਲੰਬੀ ਉਮਰ ਦੇਵੇ ਪ੍ਰਮਾਤਮਾ ਇਹਨਾਂ ਨੂੰ, ਖੁਸ਼ ਰੱਖੇ ਮਾਂ ਬਾਪ ਨੂੰ, ਚੜ੍ਹਦੀ ਕਲਾ 'ਚ ਰਹੇ।
ਜੀ। ਜਿਹੜੀਆਂ ਜਾਣੀ ਕਿ ਉਹਨਾਂ ਦੀਆਂ ਮਾਪਿਆਂ ਦੀਆਂ ਜਾਣੀ ਕਿ ਜਿਹੜੀਆਂ ਖੁਸ਼ੀਆਂ ਸੀ ਕੁਝ ਅਧੂਰੀਆਂ ਰਹਿ ਗਈਆਂ ਸੀ।
ਹਾਂਜੀ, ਬਹੁਤ ਵਧੀਆ ਹੋਇਆ। ਪਰਮਾਤਮਾ ਉਹਨੂੰ ਚੜ੍ਹਦੀ ਕਲਾ ਰੱਖੇ ਬੱਚੇ ਨੂੰ ਜੋ ਦੁਨੀਆ ਤੇ ਆਇਆ, ਉਹਦੇ ਮਾਂ-ਬਾਪਾਂ ਨੂੰ ਤੰਦਰੁਸਤੀਆਂ ਦੇਵੇ, ਬਾਬਾ ਜੀ ਚੜ੍ਹਦੀ ਕਲਾ ਰੱਖਣ।
ਜੀ।
ਹਾਂਜੀ, ਬਹੁਤ ਵਧੀਆ ਲੱਗਿਆ ਸਾਨੂੰ ਉਰੇ ਆ ਕੇ, ਵਾਹਿਗੁਰੂ ਨੇ ਖੁਸ਼ੀ ਬਖਸ਼ੀ ਆ, ਬਹੁਤ ਵਧੀਆ ਲੱਗਿਆ।
ਜੀ। ਤੁਸੀਂ ਕਿੱਥੋਂ ਆਏ ਭੈਣ ਜੀ? ਮਰਦ
ਅਸੀਂ ਕੈਨੇਡਾ ਤੋਂ ਆਏ ਹਾਂ।
ਕੈਨੇਡਾ ਤੋਂ ਆਏ ਆ।
ਹਾਂਜੀ।
ਕਿਸ ਤਰ੍ਹਾਂ ਲੱਗਦਾ ਜਿਹੜੇ ਜਾਣੀ ਕਿ ਸਿੱਧੂ ਨੂੰ ਕੱਲੇ ਇਹ ਨਹੀਂ ਕਹਿੰਦੇ ਸੀ ਪੰਜਾਬ ਜਾਂ ਭਾਰਤ, ਪੂਰੇ ਵਰਲਡ ਦੇ ਵਿੱਚ ਦੁਨੀਆ ਜਾਣਦੀ ਸੀ?
ਸਾਨੂੰ ਤਾਂ ਜੀ ਬਹੁਤ ਵਧੀਆ ਲੱਗ ਰਿਹਾ ਵੀ ਅਸੀਂ ਇੱਥੇ ਪਹੁੰਚੇ ਤੇ ਬਹੁਤ ਹੀ ਵਧੀਆ। ਮੇਰੇ ਬੱਚੇ ਨੂੰ ਇੰਨੀ ਖੁਸ਼ੀ ਆਈ, ਉਹ ਅੰਦਰ ਨਹੀਂ ਜਾਣ ਦਿੰਦੇ ਹੈਗੇ।
ਅੱਛਾ।
ਹਾਂਜੀ।
ਕੁਛ ਉਹਨਾਂ ਦੀ ਨਾ ਕੁਛ ਮੁਲਾਜ਼ਮਾਂ ਦੀ ਮਜਬੂਰੀ ਹੈ, ਉਹ ਕਹਿੰਦੇ ਜੇ ਅਸੀਂ ਅੰਦਰ ਜਾਣ ਦਿੱਤਾ, ਲੋਕ ਬਹੁਤ ਜ਼ਿਆਦਾ ਆਏ ਹੋਏ ਨੇ, ਅੰਦਰ ਭੀੜ ਹੋ ਜੂਗੀ।
ਪਲੀਜ਼ ਇੱਕ ਵਾਰ ਹਾਂਜੀ ਦਿਖਾ ਦਿੱਤਾ ਜਾਵੇ ਤਾਂ ਵਧੀਆ ਹੋਊਗਾ ਜੀ।
ਅੱਛਾ।
ਹਾਂਜੀ, ਸਾਨੂੰ ਬਹੁਤ ਖੁਸ਼ੀ ਆਈ ਅੱਜ, ਉਹਨਾਂ ਦੇ ਘਰੇ ਖੁਸ਼ੀ ਆਈ ਆ। ਵਾਹਿਗੁਰੂ ਨੇ ਬਹੁਤ ਸੋਹਣੀ ਕਿਰਪਾ ਕਰੀ ਆ ਜੀ।
ਆਪਾਂ ਸਾਰੇ ਜਾਣੀ ਕਿ ਇਸ ਦਿਨ ਨੂੰ ਉਡੀਕਦੇ ਸੀ ਲੰਮੇ ਸਮੇਂ ਤੋਂ, ਜਾਣੀ ਕਿ ਲੋਕਾਂ ਨੂੰ ਸੀ ਉਡੀਕ ਸੀ ਵੀ ਸਿੱਧੂ ਫੇਰ ਆਊਗਾ, ਜਾਣੀ ਕਿ ਆ ਬੱਚੇ ਵੀ ਜਾਣੀ ਕਿ ਉਹਨਾਂ ਦੇ ਗਾਣੇ ਸੁਣਦੇ ਆ।
ਬਹੁਤ ਬਹੁਤ ਫੈਨ ਨੇ ਜੀ, ਬਹੁਤ ਵਧੀਆ।
ਤੁਸੀਂ ਵੀ ਫੈਨ ਹੋ?
ਹਾਂ, ਬਹੁਤ ਵੱਡਾ ਜੀ।
ਮੈਂ ਕੈਮਰਾਮੈਨ ਨੂੰ ਕਹਿਣਾ ਦਿਖਾ ਦੇ, ਲੋਕ ਸੈਲਫੀਆਂ ਲੈ ਰਹੇ ਨੇ, ਫੋਟੋਆਂ ਖਿਚਾ ਰਹੇ ਨੇ, ਜਾਣੀ ਕਿ ਇੱਥੇ ਬਹੁਤ ਤਰ੍ਹਾਂ ਦੇ ਲੋਕ ਪਹੁੰਚੇ ਨੇ ਦੂਰ ਦਰਾਡਿਆਂ ਤੋਂ, ਕੈਨੇਡਾ, ਅਮਰੀਕਾ ਤੋਂ, ਜਾਣੀ ਕਿ ਜਿਹੜੇ ਉਹਨਾਂ ਨੂੰ ਪਿਆਰ ਕਰਨ ਵਾਲੇ ਸੀ ਸਿੱਧੂ ਨੂੰ, ਜਾਣੀ ਕਿ ਉਹ ਅੱਜ ਮੂਸੇ ਪਿੰਡ ਦੇ ਵਿੱਚ ਪਹੁੰਚੇ ਨੇ। ਚਾਰ ਚੁਫੇਰੇ ਜਾਣੀ ਕਿ ਰੌਣਕਾਂ ਹੀ ਰੌਣਕਾਂ। ਇੱਧਰ ਮਾਤਾ ਜੀ ਸਾਡੇ, ਕਿਹੜਾ ਪਿੰਡ ਆ ਮਾਤਾ ਜੀ?
ਮੂਸਾ।
ਮੂਸਾ ਪਿੰਡ। ਕਿਵੇਂ ਲੱਗਦਾ ਫਿਰ ਮੂਸੇ ਪਿੰਡ ਦੇ ਵਿੱਚ ਫਿਰ ਸਿੱਧੂ ਮੂਸੇਵਾਲਾ ਆ ਗਿਆ?
ਹਾਂ ਪੁੱਤ, ਆ ਗਿਆ।
ਜੀ।
ਹਾਂ ਜੀ, ਆ ਗਿਆ।
ਮੂਸਾ ਕਿਹੋ ਜਿਹੇ ਸੁਭਾਅ ਦਾ ਸੀ?
ਬਹੁਤ ਚੰਗਾ ਸੁਭਾਅ ਸੀਗਾ ਜੀ।
ਜੀ।
ਸਾਡਾ ਮੇਰੇ ਬੱਚਿਆਂ ਨਾਲ ਇੰਨਾ ਬੈਠਣੀ ਉੱਠਣੀ ਸੀ, ਅਸੀਂ ਮਿਸਤਰੀ ਆਂ, ਇਹਨਾਂ ਦੇ ਕੋਲੇ ਬਹਿੰਦਾ ਉੱਠਦਾ ਸੀਗਾ। ਤੇ ਹੁਣ ਜਦੋਂ ਜਾਣ ਪਿੱਛੋਂ ਸਾਨੂੰ ਇੰਨਾ ਦੁੱਖ ਸੀ, ਅਸੀਂ ਕੋਠੀ ਵੀ ਨਹੀਂ ਦੇਖ ਨਹੀਂ ਸਕਦੇ ਸੀਗੇ, ਪਰ ਅੱਜ ਸਾਡਾ ਧਰਤੀ ਤੇ ਪੈਰ ਨਹੀਂ ਲੱਗਦਾ।
ਪੈਰ ਨਹੀਂ ਲੱਗਦਾ।
ਹਾਂ, ਇੰਨੀ ਖੁਸ਼ੀ ਹੈ ਸਾਨੂੰ।
ਜੀ ਜੀ।
ਹਾਂਜੀ ਹਾਂ।
ਤੁਹਾਨੂੰ ਤਾਂ ਖੁਸ਼ੀ ਹੋਣੀ ਹੋਣੀ ਹੈ, ਪੂਰੇ ਵਰਲਡ ਦੇ ਲੋਕਾਂ ਨੂੰ ਖੁਸ਼ੀ ਹੈ ਜਾਣੀ ਕਿ।
ਹਾਂਜੀ ਹਾਂਜੀ, ਬਹੁਤ ਖੁਸ਼ੀ ਹੈਗੀ।
ਜੀ।
ਹਾਂਜੀ, ਸਾਡੇ ਪਿੰਡ ਦੀਆਂ ਬੁੜੀਆਂ ਆਉਂਦੀਆਂ, ਦੇਖ ਲੈ, ਬਹੁਤ ਲਾਰੇ ਦੇ ਲਾਰੇ ਤਿਆਰ ਹੋਈਆਂ ਆਉਂਦੀਆਂ ਵੀ ਅਸੀਂ ਅੱਜ ਚੱਲ ਕੇ ਖੁਸ਼ੀ ਆਪਦੇ ਗਿੱਧਾ ਪਾਵਾਂਗੇ, ਨੱਚਾਂਗੇ, ਕੁੱਦਾਂਗੇ, ਸਾਨੂੰ ਬਹੁਤ ਖੁਸ਼ੀ ਹੈ।
ਅੱਛਾ ਅੱਛਾ।
ਹਾਂਜੀ ਹਾਂ।
ਹੋਣੀ ਵੀ ਚਾਹੀਦੀ ਸੀ, ਲੰਮੇ ਚਿਰ ਤੋਂ ਜਾਣੀ ਕਿ ਉਡੀਕ ਸੀ ਤੁਹਾਨੂੰ ਸਮੇਂ ਤੋਂ।
ਹਾਂਜੀ, ਬਹੁਤ ਉਡੀਕ ਸੀ ਸਾਨੂੰ। ਇਹ ਪਤਾ ਇਹ ਦੋਨੇ ਜੀ ਦੇਖੇ ਨਹੀਂ ਜਾਂਦੇ ਸੀ ਸਾਥੋਂ।
ਜੀ।
ਹਾਂਜੀ।
ਜਿਹੜੀਆਂ ਜਾਣੀ ਕਿ ਮਾਂ ਪਿਓ ਦੀਆਂ ਖੁਸ਼ੀਆਂ ਅਧੂਰੀਆਂ ਰਹਿ ਗਈਆਂ, ਕੀ ਉਹ ਹੁਣ ਪੂਰੀਆਂ ਹੋਣ ਪਾ ਜਾਣਗੀਆਂ?
ਹਾਂਜੀ, ਹੋਣਗੀਆਂ। ਪਰਮਾਤਮਾ ਇਹਨਾਂ ਦਾ ਕਿਹੜਾ ਰੱਬ ਵਿੱਚ ਅਸੀਂ ਮਹਾਰਾਜ ਹੈ ਸਭ ਦਾ।
ਜੀ।
ਇਹਨਾਂ ਦੀ ਸੱਚਾਈ ਤੇ ਪਰਮਾਤਮਾ ਨੇ ਮੋੜ ਕੇ ਦੇਤਾ।
ਜੀ। ਮਾਤਾ, ਇੱਕ ਗੱਲ ਦੱਸੋ ਮੈਨੂੰ, ਜਦੋਂ ਬੰਦਾ ਇਨਸਾਨ ਜਿਉਂਦਾ ਹੁੰਦਾ ਉਦੋਂ ਉਹਨੂੰ ਚੰਗਾ ਨਹੀਂ ਕਹਿੰਦੇ, ਜਦੋਂ ਜਹਾਨ ਤੋਂ ਚਲਾ ਜਾਂਦਾ ਉਦੋਂ ਲੋਕ ਉਹਨੂੰ ਬੜਾ ਚੰਗਾ ਕਹਿੰਦੇ। ਸਿੱਧੂ ਨੂੰ ਵੀ ਲੋਕ ਪਹਿਲਾਂ ਕਹਿੰਦੇ ਸੀ ਵੀ ਸਿੱਧੂ ਚੰਗਾ ਨਹੀਂਗਾ, ਵੋਟਾਂ ਦੇ ਵਿੱਚ ਮਾਤਾ ਨੂੰ ਵੀ ਉਠਾਇਆ ਗਿਆ, ਸਿੱਧੂ ਵੀ ਉੱਠਿਆ, ਉਦੋਂ ਲੋਕਾਂ ਨੇ ਜਾਣੀ ਕਿ ਉਹਨੂੰ ਵੋਟਾਂ ਨਹੀਂ ਪਾਈਆਂ। ਜਾਣੀ ਕਿ ਜਦੋਂ ਸਿੱਧੂ ਦੀ ਮੌਤ ਹੋ ਜਾਂਦੀ ਹੈ, ਉਸ ਤੋਂ ਬਾਅਦ ਸਿੱਧੂ ਦੇ ਜਿਹੜੇ ਗਾਣੇ ਲਿਖੇ ਸੀ ਸੱਚ ਹੋਏ ਵੀ ਸਿੱਧੂ ਕਹਿੰਦਾ ਸੀ ਵੀ ਉਦੋਂ ਤਾਂ ਮੈਨੂੰ ਵੋਟਾਂ ਨਹੀਂ ਪਾਈਆਂ, ਹੁਣ ਕਿਵੇਂ ਲੱਗਦਾ ਉਸ ਚੀਜ਼ ਨੂੰ?
ਜੀ, ਵੋਟਾਂ ਸਾਨੂੰ ਬਹੁਤ ਚੰਗਾ ਲੱਗਾ। ਸਾਨੂੰ ਤਾਂ ਜੀ ਪਹਿਲੇ ਦਿਨੋਂ ਹੀ ਚੰਗੇ ਲੱਗੇ ਨੇ। ਸਾਡੀ ਪਤਾ ਨਹੀਂ ਭਈ ਰਹਿਣੀ ਬਹਿਣੀ ਇਹਨਾਂ ਦੇ ਨਾਲ ਹੈਗੀ। ਸਾਡਾ ਪਰਿਵਾਰ ਨਾਲ ਮੇਲ ਜੋਲ ਬਹੁਤ ਜ਼ਿਆਦਾ ਹੈਗਾ।
ਜੀ।
ਸਾਨੂੰ ਤਾਂ ਬਹੁਤ ਚੰਗੇ ਲੱਗਦੇ ਨੇ, ਪਰ ਲੋਕ ਕਿਸੇ ਦੇ ਮਨ ਦੀ ਕੀ ਕਹਿ ਸਕਦੇ ਆ, ਹਨਾ? ਹਾਂਜੀ ਹਾਂ।
ਮਾਤਾ ਦਾ ਸੁਭਾਅ ਕਿਹੋ ਜਿਹਾ ਸਿੱਧੂ ਦਾ?
ਵਧੀਆ ਜੀ, ਬਹੁਤ ਵਧੀਆ। ਪਹਿਲਾਂ ਮੇਰੇ ਬੱਚੇ ਪੜ੍ਹਦੇ ਸੀ, ਹੁਣ ਮੇਰਾ ਪੋਤਾ ਪੜ੍ਹਦਾ ਸੀ, ਫਿਰ ਪੋਤੀ ਪੜ੍ਹਦੀ ਸੀ।
ਅੱਛਾ।
ਇਹਨਾਂ ਕੋਲੇ ਸਾਡੇ ਤਾਂ ਪਹਿਲੇ ਦਿਨ ਦਾ ਹੀ ਇਹਨਾਂ ਦਾ ਘਰ ਬਣਿਆ ਹੋਇਆ ਸੀ।
ਅੱਛਾ ਅੱਛਾ, ਤੁਹਾਡੇ ਜਵਾਕ ਜਾਣੀ ਕਿ ਸਿੱਧੂ ਮੂਸੇਵਾਲੇ ਦੀ ਮਾਤਾ ਕੋਲੇ ਪੜ੍ਹਦੇ ਸੀ?
ਪਹਿਲਾਂ ਮੇਰੇ ਬੱਚੇ ਬੇਟੇ ਪੜ੍ਹਦੇ ਸੀ ਦੋਨੇ।
ਅੱਛਾ।
ਇੱਕ ਬੇਟੀ, ਹੁਣ ਮੇਰਾ ਪੋਤਾ ਪੜ੍ਹਦਾ ਸੀ।
ਜੀ।
ਪੋਤੀ ਪੜ੍ਹਦੀ ਸੀ।
ਜੀ।
ਬਹੁਤ ਵਧੀਆ ਰਿਹਾ ਉਹ ਹੈ ਨਾ।
ਅੰਕਲ ਦਾ ਸੁਭਾਅ ਕਿਹੋ ਜਿਹਾ ਬਲਕੌਰ ਸਿੰਘ ਦਾ?
ਵਧੀਆ ਜੀ, ਬਹੁਤ ਵਧੀਆ।
ਜੀ।
ਹਾਂਜੀ।
ਇੱਕ ਪਿੰਡ ਦੇ ਵਿੱਚ ਮਾਹੌਲ ਹੁੰਦਾ ਨਾ, ਕਈ ਬੰਦੇ ਲੜਾਕੇ ਜਾਂ ਚੜੀਤੇ ਜਿਹੇ ਹੁੰਦੇ ਆ, ਉਹੋ ਜਿਹਾ ਕੁਝ ਨਹੀਂ ਪਰਿਵਾਰ ਦੇ ਵਿੱਚ?
ਨਾ ਜੀ, ਇਹ ਤਾਂ ਇਹਨਾਂ ਚੋਂ ਦੋਨਾਂ ਜੀਆਂ ਚੋਂ ਕੋਈ ਵੀ ਨਹੀਂ ਸੀਗਾ।
ਜੀ।
ਹਾਂਜੀ, ਬਹੁਤ ਵਧੀਆ ਪਰਿਵਾਰ ਸੀ ਜੀ ਇਹਨਾਂ ਦਾ।
ਸਿੱਧੂ ਦਾ ਸੁਭਾਅ ਕਿਹੋ ਜਿਹਾ ਸੀ?
ਸਿੱਧੂ ਦਾ ਤਾਂ ਮੈਂ ਦੱਸ ਹੀ ਨਹੀਂ ਸਕਦੀ ਜੀ।
ਜੀ।
ਇੰਨਾ ਵਧੀਆ ਸੁਭਾਅ ਸੀਗਾ। ਹਾਂਜੀ, ਉਹ ਤਾਂ ਸਾਧ ਵਿੱਚ ਸੀਗਾ।
ਅੱਛਾ, ਜਾਣੀ ਕਿ ਸਾਧ ਬੱਚਾ ਸੀ ਜਾਣੀ ਕਿ।
ਉਹਦੇ ਦਿਲ 'ਚ ਕੋਈ ਪੁੰਨ ਪਾਪ ਨਹੀਂ ਸੀਗਾ, ਬਹੁਤ ਵਧੀਆ ਬੱਚਾ ਸੀਗਾ। ਉਹਦਾ ਕੋਈ ਉਹਦੇ ਕਰਮਾਂ ਦੀ ਖਬਰ ਕੀ, ਉਹੀ ਗੱਲ ਹਨਾ, ਕਹਿ ਨਹੀਂ ਸਕਦੇ। ਹਾਂਜੀ, ਠੀਕ ਹੈ ਜੀ।
ਕਿਤੇ ਤੁਹਾਡੇ ਪਿੰਡ ਨੂੰ ਕੋਈ ਜਾਣਦਾ ਨਹੀਂ ਸੀ, ਅੱਜ ਤੁਹਾਡੇ ਪਿੰਡ ਦੀ ਜਾਣੀ ਕਿ ਪੂਰੇ ਵਰਲਡ ਦੇ ਵਿੱਚ ਚਰਚਾ ਹੋ ਰਹੀ ਆ।
ਸਾਨੂੰ ਅੱਜ ਤੋਂ 30 ਸਾਲ ਪਹਿਲਾਂ ਸਾਨੂੰ ਆਪ ਨੂੰ ਨਹੀਂ ਪਤਾ ਸੀ ਵੀ ਮੂਸਾ ਹੈ ਕਿੱਥੇ। ਜਦੋਂ ਸਾਡੇ ਰਿਸ਼ਤੇ ਕੀਤੇ ਨਾ, ਸਾਨੂੰ ਇਹ ਨਹੀਂ ਪਤਾ ਸੀ ਵੀ ਮੂਸਾ ਕਿੱਥੇ ਜਿਆ, ਕਿੱਥੇ ਜਿਆ ਉਹ ਕਰਤਾ। ਹੁਣ ਦੇਖ ਜੇ ਅਸੀਂ ਜਿੱਥੇ ਜਾਂਦੇ ਆ, ਸਾਨੂੰ ਕਹਿਣਗੇ ਸਿੱਧੂ ਮੂਸੇਵਾਲੇ ਦੇ ਪਿੰਡੋਂ ਆ, ਸਿੱਧੂ ਮੂਸੇਵਾਲੇ ਦੇ ਪਿੰਡੋਂ ਆ, ਸਾਨੂੰ ਇੰਨਾ ਪੁੱਛਦੇ ਨਾ। ਹਾਂਜੀ ਹਾਂ।
ਚਲੋ ਹੁੰਦੇ ਮਾਤਾ ਕਹਿੰਦੇ ਵੀ ਸਾਨੂੰ ਆਪ ਨੂੰ ਖੁਦ ਨਹੀਂ ਪਤਾ ਸੀ ਵੀ ਸਾਡਾ ਪਿੰਡ ਕਿੱਥੇ ਆ। ਸਾਡੇ ਰਿਸ਼ਤੇਦਾਰ ਵੀ ਪੁੱਛਦੇ ਹੁੰਦੇ ਸੀ ਤੁਹਾਡਾ ਪਿੰਡ ਕਿੱਥੇ ਆ। ਜਦੋਂ ਰਿਸ਼ਤੇਦਾਰਾਂ ਦੇ ਵਿੱਚ ਜਾਂਦੇ ਆ ਤੇ ਉਹ ਲੋਕ ਸਾਨੂੰ ਜਾਣੀ ਕਿ ਆ ਕੇ ਨੇੜੇ ਖੜਦੇ ਨੇ, ਕਹਿੰਦੇ ਨੇ ਵੀ ਸਿੱਧੂ ਦੇ ਪਿੰਡੋਂ ਆਏ ਆ, ਸਿੱਧੂ ਮੂਸੇਵਾਲੇ ਦੇ ਪਿੰਡੋਂ ਆਏ ਆ। ਲੋਕ ਸਾਨੂੰ ਸਿੱਧੂ ਬਾਰੇ ਪੁੱਛਦੇ ਆ, ਉਹਦੇ ਪਰਿਵਾਰ ਬਾਰੇ ਪੁੱਛਦੇ ਆ, ਸਿੱਧੂ ਕਿਹੋ ਜਿਹੇ ਸੁਭਾਅ ਦਾ ਸੀ ਉਹਦੇ ਬਾਰੇ ਪੁੱਛਦੇ ਆ। ਹੋਰ ਮਾਤਾ ਕੀ ਕਹਿਣਾ ਚਾਹੋਗੇ ਸਿੱਧੂ ਬਾਰੇ ਤੁਸੀਂ?
ਹੋਰ ਬਸ ਜੀ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਜਿਹੋ ਜਿਹਾ ਸਾਡੇ ਪਿੰਡ 'ਚ ਇਹਨਾਂ ਨਾਂ ਰੋਸ਼ਨ ਕੀਤਾ ਹੈ, ਵੀ ਇਹ ਨਾ ਕੋਈ ਨਾਂ ਰੋਸ਼ਨ ਕਰ ਨਹੀਂ ਗਿਆ ਵੀ ਕਲਾਕਾਰ ਗਾਇਕ ਤਾਂ ਥਾਂ ਥਾਂ ਹੀ ਫਿਰਦੇ ਨਾ, ਪਰ ਜਿਵੇਂ ਇਹ ਸਾਡਾ ਬੱਚਾ ਸੀ, ਇਹੋ ਜਿਹਾ ਨਾ ਤਾਂ ਕਿਸੇ ਨੇ ਜੱਗ ਤੇ ਜੰਮਿਆ ਤੇ ਨਾ ਜੰਮਣਾ ਇਹਦੇ ਵਰਗਾ ਕੋਈ ਨਹੀਂ ਹੈਗਾ।
ਜੀ। ਨਹੀਂ, ਸਿੱਧੂ ਦੇ ਜਾਣ ਤੋਂ ਬਾਅਦ ਤੁਹਾਡੇ ਪਿੰਡ ਦੇ ਲੋਕਾਂ ਨੂੰ ਰੁਜ਼ਗਾਰ ਵੀ ਬਹੁਤ ਮਿਲਿਆ। ਕੋਈ ਕੋਈ ਚੀਜ਼ ਵੇਚ ਰਿਹਾ, ਕੋਈ ਟੀ-ਸ਼ਰਟਾਂ ਵੇਚ ਰਿਹਾ, ਕੋਈ ਬਾਜ਼ਾਰ ਲਾ ਰਿਹਾ।
ਹਾਂਜੀ, ਬਹੁਤ ਜਿਹੜੇ ਜਮਾ ਗਰੀਬ ਘਰ ਸੀਗੇ ਉਹਨਾਂ ਦੀ ਰੁਜ਼ਗਾਰ ਤੋਰਤਾ, ਰੋਟੀ ਪਾਤਾ। ਦੇਖ ਲਾ ਕੋਈ 4000 ਹੱਥ ਨੂੰ, ਕੋਈ 5000 ਕਹਿੰਦੀ ਹੈ ਬੁੜੀ ਵੀ ਅਸੀਂ ਇੰਨਾ ਇੰਨਾ ਪੈਸਾ ਕਮਾਉਂਦੇ ਆ। ਤੇ ਦੇਖ ਲਾ ਜਿਹੜੇ ਗਰੀਬ ਸਾਰੇ ਨਰੇਗਾ ਦਰੂਗਾ ਵਾਲੇ ਸਾਰੇ ਕੰਮ ਛੱਡ ਕੇ ਇੱਧਰ ਹੀ ਲੱਗ ਰਹੇ ਨੇ ਹੁਣ।
ਅੱਛਾ।
ਹਾਂਜੀ, ਵਧੀਆ ਕੰਮ ਚੱਲਦਾ ਇਹਨਾਂ ਦਾ।
ਜਿਹੜੇ ਨਰੇਗਾ ਤੇ ਜਾਂਦੇ ਸੀ ਉਹ ਕੰਮ ਛੱਡ ਕੇ ਉਹਨਾਂ ਨੇ ਜਾਣੀ ਕਿ ਇੱਥੇ ਆ ਕੇ ਬਾਜ਼ਾਰ ਲਾ ਲਏ। ਜਾਣੀ ਕਿ ਬਾਜ਼ਾਰ ਦੇ ਵਿੱਚ ਉਹ ਜਦੋਂ ਸਿੱਧੂ ਦੇ ਚੀਜ਼ਾਂ ਬਣੀਆਂ, ਜਿਵੇਂ ਛੱਲੇ ਬਣੇ ਆ, ਕੱਪ ਬਣੇ ਆ, ਬਨੈਣਾਂ ਬਣੀਆਂ, ਟੀ-ਸ਼ਰਟਾਂ ਬਣੀਆਂ, ਜਾਣੀ ਕਿ ਉਹ ਸਾਰੀਆਂ ਚੀਜ਼ਾਂ ਜਾਣੀ ਕਿ ਇੱਥੇ ਵੇਚਦੇ ਆ।
ਹਾਂਜੀ ਹਾਂਜੀ, ਵੇਚਦੇ ਨੇ ਇੱਥੇ ਤੇ ਸਾਰੇ ਸਾਡੇ ਘਰਾਂ ਦੇ ਕੋਲੋਂ ਕੋਲੋਂ ਗੁਆਂਢੀ ਆਉਂਦੇ ਨਾ ਵੀ ਚਲੋ ਸਿੱਧੂ ਦੇ ਅਸੀਂ ਦੁਕਾਨਾਂ ਲਾਈਆਂ ਹੋਈਆਂ ਵੀ ਸਾਡਾ ਉੱਥੇ ਵਧੀਆ ਕੰਮ ਚੱਲਦਾ, ਸੁਣਦੇ ਆਂਗੇ, ਆਉਣੇ ਵੀ ਆਂਗੇ। ਬਸ ਅਸੀਂ ਤਾਂ ਇੱਥੇ ਇਹਨਾਂ ਦੇ ਮੰਮੀ ਡੈਡੀ ਨੂੰ ਮਿਲ ਕੇ ਮੁੜ ਜਾਂਦੇ ਆ, ਉੱਥੇ ਵੀ ਜਾਂਦੇ ਆ, ਮਨ ਖਰਾਬ ਹੁੰਦਾ ਵੀਰੇ ਉੱਥੇ ਜਾ ਕੇ।
ਜੀ।
ਹਾਂ, ਮਨ ਖਰਾਬ ਹੁੰਦਾ
ਜੀ। ਕੀ ਜਿਹੜਾ ਸਿੱਧੂ ਦਾ ਹੁਣ ਜਨਮ ਹੋਇਆ ਹਸਪਤਾਲ ਦੇ ਵਿੱਚ ਹੋਇਆ ਜਾਂ ਘਰੇ ਹੋਇਆ?
ਉਹ ਤਾਂ ਜੀ ਦੇਖੋ ਮੈਨੂੰ ਤਾਂ ਨਹੀਂ ਪਤਾ।
ਅੱਛਾ।
ਮੈਨੂੰ ਪਤਾ ਨਹੀਂ, ਮੈਂ ਕਹਿ ਨਹੀਂ ਸਕਦੀ ਵੀ ਹਸਪਤਾਲ 'ਚ ਹੀ ਹੋਏਗਾ, ਘਰੇ ਤਾਂ ਨਹੀਂ ਹੋਇਆ।
ਅਜੇ ਲੈ ਕੇ ਨਹੀਂ ਆਏ ਹਨਾ?
ਲੈ ਕੇ ਨਹੀਂ ਆਏ ਹੈਗੇ। ਹਾਂ।
ਜਾਣੀ ਕਿ ਗੁਬਾਰੇ ਗੁਬਾਰੇ ਬੰਨੇ ਜਾ ਰਹੇ ਆ, ਜਾਣੀ ਕਿ ਚਾਰੇ ਪਾਸੇ ਜਾਣੀ ਕਿ ਸਜਾਵਟਾਂ ਕੀਤੀਆਂ ਜਾਂਦੀਆਂ ਵੀ ਸ਼ਾਇਦ ਲੈ ਕੇ ਆਉਣ ਦੀ ਜਾਣੀ ਕਿ ਤਿਆਰੀ ਆ।
ਹਾਂਜੀ ਹਾਂ, ਤਿਆਰੀ ਹੈਗੀ। ਹਾਂ, ਹੋਇਆ ਤਾਂ ਹਸਪਤਾਲ ਹੀ ਹੈ ਜੀ, ਘਰੇ ਨਹੀਂ ਹੋਏਗਾ। ਹਾਂ, ਇਹ ਹੋ ਸਕਦਾ ਬਠਿੰਡੇ ਹੋਇਆ ਜੀ।
ਅੱਛਾ।
ਹਾਂ, ਸੁਣਦੇ ਤਾਂ ਬਠਿੰਡੇ ਹੀ ਆ, ਫਿਰ ਬਾਕੀ ਦੇਖੋ
ਬਠਿੰਡੇ ਜਾਣੀ ਕਿ ਹਸਪਤਾਲ ਦੇ ਵਿੱਚ ਹੋਇਆ।
ਹਾਂ ਜੀ। ਸੁਣਦੇ ਤਾਂ ਹੀ ਹੈਗੀ, ਫਿਰ ਪਰਮਾਤਮਾ ਨੂੰ ਪਤਾ ਜਾਂ ਇਹਨਾਂ ਨੂੰ ਦੇਖ ਆਪਾਂ ਨੂੰ ਆਪਣਾ ਘਰ ਦੂਰ ਪੈਂਦਾ ਹੈਗਾ ਜੀ।
ਅੱਛਾ ਅੱਛਾ।
ਸਾਨੂੰ ਹਾਂ ਇੰਨਾ ਪਤਾ ਨਹੀਂ, ਸਾਨੂੰ ਤਾਂ ਪਤਾ ਹੀ 10 ਵਜੇ ਲੱਗਿਆਗਾ ਜੀ।
ਜੀ।
ਹਾਂਜੀ ਹਾਂ।
ਕੀ ਲੱਗਦਾ ਇਹ ਵੀ ਵਾਕਈ ਸਿੱਧੂ ਹੋਊਗਾ?
ਹਾਂਜੀ।
ਜਿਵੇਂ ਸਿੱਧੂ ਲੋਕ ਕਹਿ ਰਹੇ ਆ ਵੀ ਸਿੱਧੂ ਫੇਰ ਆ ਗਿਆ ਜਨਮ ਲੈ ਕੇ, ਜਾਣੀ ਕਿ ਲੱਗਦਾ ਵੀ ਉਹ ਵਾਕਈ ਸਿੱਧੂ ਹੋਊ?
ਗੱਲ ਝੂਠ ਨਹੀਂ ਹੈਗਾ, ਆ ਗਿਆ ਦੁਬਾਰੇ।
ਜੀ।
ਹਾਂਜੀ, ਸਾਡਾ ਸਿੱਧੂ ਜਿਵੇਂ ਸਾਥੋਂ ਖੋਇਆ ਸੀ, ਪਰਮਾਤਮਾ ਨੇ ਸਾਨੂੰ ਦੁਬਾਰੇ ਦਿੱਤਾ।
ਜੀ।
ਹਾਂਜੀ।
ਲੋਕਾਂ ਦੀਆਂ ਵੀ ਬੜੀਆਂ ਉਮੀਦਾਂ ਸੀ, ਜਾਣੀ ਕਿ ਭੈਣ ਭਰਾਵਾਂ ਦੀਆਂ ਸਾਰਿਆਂ ਦੀਆਂ, ਜਾਣੀ ਕਿ ਸਿੱਧੂ ਮੁੜ ਕੇ ਫੇਰ ਆਵੇ।
ਹਾਂਜੀ, ਸਾਨੂੰ ਸਾਰੇ ਆਪਣੇ ਸਾਰੀ ਦੁਨੀਆ ਨੂੰ ਸਾਰਿਆਂ ਨੂੰ ਆਏ ਸੀ ਵੀ ਸਿੱਧੂ ਆ ਜੇ, ਦੁਬਾਰੇ ਆ ਜੇ। ਹਰੇਕ ਦੀ ਅਰਦਾਸ ਸੀਗੀ ਵੀ ਸਿੱਧੂ ਦੁਬਾਰੇ ਜਨਮ ਲਵੇ। ਚਲੋ ਪਰਮਾਤਮਾ ਨੇ ਹਨਾ ਜੀ ਵਧੀਆ ਸੁਣ ਲਈ।
ਕੀ ਲੱਗਦਾ ਪਰਮਾਤਮਾ ਦੇ ਘਰੇ ਦੇਰ ਹੈਗੀ, ਹਨੇਰ ਨਹੀਂਗਾ?
ਹੈਗੀ ਹੈ ਜੀ, ਹੈਗੀ ਹੈ ਦੇਰ। ਹਾਂਜੀ, ਠੀਕ ਹੈ ਜੀ।
ਮਾਤਾ ਨੇ ਦੱਸਿਆ ਕਿ ਅਸੀਂ ਸਿੱਧੂ ਪਰਿਵਾਰ ਨੂੰ ਬਹੁਤ ਜ਼ਿਆਦਾ ਨੇੜੋਂ ਵੇਖਦੇ ਹਾਂ, ਨੇੜੋਂ ਜਾਣਦੇ ਹਾਂ। ਜਿਹੜੇ ਸਾਡੇ ਬੱਚੇ ਆ, ਮੇਰੇ ਪੋਤਰੇ ਆ, ਜਾਣੀ ਕਿ ਉਹ ਸਿੱਧੂ ਦੀ ਮਾਤਾ ਕੋਲ ਹੀ ਪੜ੍ਹਦੇ ਸੀ। ਸੁਭਾਅ ਬਹੁਤ ਵਧੀਆ ਸੁਭਾਅ ਮਾਤਾ ਪਿਤਾ ਦਾ। ਜਾਣੀ ਕਿ ਹੋਰ ਵੀ ਲੋਕ ਆਏ ਬਹੁਤ, ਹੋਰਾਂ ਨਾਲ ਵੀ ਗੱਲਬਾਤ ਕਰਦੇ ਹਾਂ।